ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ। ਤੇ ਅੱਜ ਗੱਲ ਕਰਦੇ ਹਾਂ ਆਪਾਂ ਵੀ ਜੇ ਆਪਾਂ ਜ਼ਿੰਦਗੀ 'ਚ ਕਾਮਯਾਬ ਹੋਣਾ ਹੈ ਤਾਂ ਕੀ ਕਰਨਾ ਚਾਹੀਦਾ, ਕਿਉਂਕਿ ਆਪਾਂ ਕਾਮਯਾਬੀ ਲੈਣੀ ਤਾਂ ਆਪਾਂ ਨੂੰ ਬਹੁਤ ਕੁਛ ਕਰਨਾ ਪੈਂਦਾ ਅਤੇ ਹਾਲਾਤਾਂ ਨਾਲ ਵੀ ਲੜਨਾ ਪੈਂਦਾ, ਕੁਛ ਕੁ ਲੋਕਾਂ ਨਾਲ ਵੀ ਲੜਨਾ ਪੈਂਦਾ, ਕਾਮਯਾਬੀ ਐਵੇਂ ਨਹੀਂ ਮਿਲਦੀ। ਅਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਵੀ ਕਾਮਯਾਬੀ ਆਪਾਂ ਜੇ ਲਈਏ ਤਾਂ ਕਿਵੇਂ ਲਈਏ, ਠੀਕ ਹੈ। ਕੋਈ ਮੈਂ ਕਿਸੇ ਨਾਲ ਕੋਈ ਮੇਰਾ ਚੈਲੰਜ ਨਹੀਂ ਹੁੰਦਾ, ਮੈਂ ਗੱਲਾਂ ਨੋਰਮਲੀ ਕਰਦੀ ਹੁੰਦੀ ਹਾਂ, ਮੇਰਾ ਕੋਈ ਕਿਸੇ ਨਾਲ ਬਰਾਬਰੀ ਨਹੀਂ ਹੈਗੀ। ਮੈਂ ਕਦੇ ਕਿਸੇ 'ਤੇ ਕੋਈ ਲਾ ਕੇ ਵੀਡੀਓ ਨਹੀਂ ਪਾਉਂਦੀ, ਜੋ ਮੈਂ ਮੈਨੂੰ ਫੀ ਫੇਸ ਕੀਤਾ ਮੈਂ ਉਹੀ ਚੀਜ਼ਾਂ ਕਰਦੀ ਹਾਂ ਤੁਹਾਡੇ ਨਾਲ ਸ਼ੇਅਰ, ਕਿਉਂਕਿ ਆਪਾਂ ਆਪਦਾ ਛੋਟਾ ਜਿਹਾ ਦਿਮਾਗ ਲੜਾ ਕੇ ਜਿਵੇਂ ਜਿਵੇਂ ਆਪਣੇ ਹਾਲਾਤਾਂ ਨਾਲ ਲੜਿਆ ਤੁਹਾਨੂੰ ਉਵੇਂ ਉਵੇਂ ਦੱਸਦੇ ਹਾਂ। ਅਤੇ ਕੰਮ ਦੇਖੋ ਵੀਰੇ, ਕਾਮਯਾਬੀ ਦੇ ਵੀ ਕਈ ਰਾਹ ਹੁੰਦੇ ਆ, ਹੈ ਨਾ, ਕੁਛ ਗਲਤ ਹੁੰਦੇ ਆ, ਕੁਛ ਚੰਗੇ ਹੁੰਦੇ ਆ। ਪਰ ਮੈਂ ਤਾਂ ਤੁਹਾਨੂੰ ਐਡਵਾਈਜ਼ ਕਰੂੰਗੀ ਵੀ ਚੰਗੇ ਰਾਹਾਂ ਰਾਹੀਂ ਕਾਮਯਾਬੀ ਲਈ ਤਾਂ ਕਦੇ ਹਾਰੋਗੇ ਨਹੀਂ, ਪਰਮਾਤਮਾ ਤੁਹਾਡੇ ਨਾਲ ਖੜੂਗਾ, ਹੈ ਨਾ। ਗਲਤ ਤਰੀਕਿਆਂ ਨਾਲ ਲਈ ਗਈ ਕਾਮਯਾਬੀ ਉਹ ਕਾਮਯਾਬੀ ਨਹੀਂ ਹੁੰਦੀ, ਤੁਸੀਂ ਉਹਨੂੰ ਕਾਮਯਾਬੀ ਨਹੀਂ ਕਹਿ ਸਕਦੇ, ਕਿਉਂਕਿ ਪਤਾ ਨਹੀਂ ਕਿੰਨਿਆਂ ਦਾ ਤੁਸੀਂ ਦਿਲ ਤੋੜਿਆ ਹੋਣਾ, ਕਿੰਨਿਆਂ ਦਾ ਦਿਲ ਦੁਖਾਇਆ ਹੋਣਾ ਤੁਸੀਂ ਉਹ ਕਾਮਯਾਬੀ ਲੈਣ ਲਈ। ਇੱਕ ਕਾਮਯਾਬੀ ਉਹ ਹੁੰਦੀ ਹੈ ਵੀ ਜਿਵੇਂ ਹੁਣ ਆਪਾਂ ਕੋਈ ਮਿਹਨਤ ਕਰਦੇ ਹਾਂ, ਮਿਹਨਤ ਕਰਕੇ ਪੈਸਾ ਕਮਾਉਂਦੇ ਹਾਂ, ਹੈ ਨਾ, ਉਹਦੇ ਨਾਲ ਆਪਾਂ ਚੀਜ਼ ਲਵਾਂਗੇ, ਖਾਵਾਂਗੇ, ਆਪਣੇ ਹਾਜ਼ਮ ਵੀ ਆਊਗੀ ਅਤੇ ਸੱਚੇ ਪਾਤਸ਼ਾਹ ਵਾਹਿਗੁਰੂ ਆਪਣੀਆਂ ਬਰਕਤਾਂ 'ਚ ਕਮਾਈਆਂ ਵੀ ਪਾਉਂਦੇ ਆ, ਹੈ ਨਾ। ਅਤੇ ਜਿਹੜੀ ਐਵੇਂ ਦੀ ਕਾਮਯਾਬੀ ਹੁੰਦੀ ਜਾਂ ਐਵੇਂ ਦੀ ਕਮਾਈ ਹੁੰਦੀ ਆ, ਉਹਦਾ ਐਂਡ ਬਹੁਤ ਮਾੜਾ ਹੁੰਦਾ। ਉਹ ਆਪਾਂ ਅੱਖੀਂ ਦੇਖਦੇ ਹਾਂ, ਸਾਰੇ ਹੀ ਦੇਖਦੇ ਹਾਂ, ਮੈਂ ਵੀ ਦੇਖ ਚੁੱਕੀ ਹਾਂ ਵੀ ਉਹਦਾ ਐਂਡ ਬਹੁਤ ਜ਼ਿਆਦਾ ਗਲਤ ਹੁੰਦਾ, ਕਿਉਂਕਿ ਫਿਰ ਸਮੇਂ ਦੀ ਮਾਰ ਤੋਂ ਕੋਈ ਨਹੀਂ ਬਚ ਸਕਦਾ ਜੇ ਤੁਸੀਂ ਕਿਸੇ ਦਾ ਦਿਲ ਦੁਖਾਇਆ। ਅਤੇ ਆਪਣੇ ਕੰਮ ਆਪ ਕਰੋ, ਮੇਰਾ ਤਾਂ ਇਹੀ ਸਲਾਹ ਹੈ ਤੁਹਾਨੂੰ ਵੀ ਆਪਣੇ ਕੰਮ ਆਪ ਕਰੋ। ਜਿੱਥੇ ਹੁਣ ਤੁਸੀਂ ਦੇਖ ਲਓ, ਠੀਕ ਹੈ, ਵੀ ਤੁਸੀਂ ਖਰਚੇ ਵਧਾ ਲੈਂਦੇ ਹੋ, ਖਰਚੇ ਵਧਾ ਕੇ ਹੈ ਨਾ, ਅਤੇ ਖਰਚੇ ਫਿਰ ਤੁਹਾਤੋਂ ਕੰਟਰੋਲ ਨਹੀਂ ਹੁੰਦੇ, ਉੱਤੋਂ ਦੀ ਪੈ ਜਾਂਦੇ ਆ, ਠੀਕ ਹੈ। ਕਬੀਲਦਾਰੀ ਇੱਕ ਇਹੋ ਜਿਹੀ ਗੱਡੀ ਆ, ਇਹੋ ਜਿਹੀ ਗੱਡੀ ਆ, ਜਿਹੜਾ ਬੰਦਾ ਇਹ 'ਤੇ ਚੜ੍ਹ ਗਿਆ ਕਬੀਲਦਾਰੀ ਵਾਲੀ 'ਤੇ, ਉਹ ਲਹਿ ਨਹੀਂ ਸਕਦਾ, ਉਹ ਚਾਹ ਕੇ ਵੀ ਫਿਰ ਇਹ ਗੱਡੀ ਤੋਂ ਉਤਰ ਨਹੀਂ ਸਕਦਾ। ਜੇ ਘਰ ਦੇ ਐਵੇਂ ਕਹਿ ਦੇਣ ਨਾ ਵੀ ਤੂੰ ਨਜ਼ਾਰੇ ਲੁੱਟ, ਅਸੀਂ ਹੈਗੇ ਆ, ਅਤੇ ਜਿਹਨੇ ਕਬੀਲਦਾਰੀ ਚਲਾਈ ਹੁੰਦੀ ਆ, ਮਾੜੇ ਹਾਲਾਤਾਂ ਨਾਲ ਲੜ ਕੇ ਚਲਾਈ ਹੁੰਦੀ ਆ ਜਾਂ ਮਾੜਾ ਸਮਾਂ ਦੇਖਿਆ ਹੁੰਦਾ, ਪੈਸੇ ਦੀ ਭੁੱਖ ਦੇਖੀ ਹੁੰਦੀ ਹੈ, ਉਹ ਬੰਦਾ ਚਾਹ ਕੇ ਵੀ ਵਿਚਾਰਾ ਫਿਰ ਪੈਸੇ ਨਹੀਂ ਖਰਚ ਕਰ ਸਕਦਾ। ਉਹਦੇ ਦਿਲ 'ਚ ਐਂ ਆਊਗਾ ਵੀ ਕੀ ਆ, ਉਹਨੂੰ ਨਾ ਸਾਡੇ ਵਾਲੇ ਨੂੰ ਕਬੀਲਦਾਰੀ ਚਲਾਉਣੀ ਆਈ, ਨਾ ਉਹ ਤੋਂ ਸਮੀ, ਤਾਂ ਫਿਰ ਕੀ ਕਰਾਂਗੇ। ਉਹ ਫਿਰ ਉਹਦੀ ਟੈਨਸ਼ਨ ਲਈ ਜਾਂਦਾ ਰਹਿੰਦਾ ਜਿਹਨੇ ਕਬੀਲਦਾਰੀ ਚੱਕੀ ਹੁੰਦੀ ਹੈ। ਕਬੀਲਦਾਰੀ ਦੇਖਿਆ ਜਾਵੇ ਕੋਈ ਐਡੀ ਮਾੜੀ ਚੀਜ਼ ਵੀ ਨਹੀਂ, ਕਿਉਂਕਿ ਬੰਦਾ ਨਾ ਰੁੱਝਿਆ ਰਹਿੰਦਾ। ਜੇ ਆਪਾਂ ਕਬੀਲਦਾਰੀ 'ਚ, ਹੁਣ ਮੈਂ ਆ, ਮੈਂ ਕਬੀਲਦਾਰੀ ਦੇ ਵਿੱਚ ਹਾਂ, ਠੀਕ ਹੈ, ਮੇਰੇ ਦਿਮਾਗ 'ਚ ਚੱਲਦਾ ਰਹਿੰਦਾ ਵੀ ਅਸੀਂ ਦੁੱਧ ਦੇ ਪੈਸੇ ਦੇਣੇ ਆ, ਉਹ ਅੱਡ ਕੱਢ ਦਈਏ, ਕਿਉਂਕਿ ਮੇਰੀ ਆਦਤ ਹੈ, ਜ਼ਿੰਦਗੀ ਦੀ ਆਦਤ ਹੈ। ਆਪਾਂ ਪਰਮਾਤਮਾ ਨੂੰ ਜਾਣ ਕੇ ਕਹਿੰਦੇ ਹਾਂ, ਮੈਂ ਸੱਚ ਬੋਲ ਰਹੀ ਹਾਂ। ਚਾਹੇ ਸਾਡੇ ਘਰੇ ਸਾਨੂੰ ਕਿਸੇ ਚੀਜ਼ ਪੱਖੋਂ ਘਾਟਾ ਖਾਣਾ ਪੈ ਜੇ, ਪਰ ਅਸੀਂ ਜੇ ਕਿਸੇ ਦੇ ਪੈਸੇ ਦੇਣੇ ਆ, ਸਾਡੇ ਵੱਲ ਧਿਆਨ 'ਚ ਹੁੰਦੀ ਆ ਵੀ ਇਹ ਬੰਦੇ ਦੇ ਆਪਾਂ ਪੈਸੇ ਦੇਣੇ ਆ, ਵੀ ਆਪਾਂ ਕਦੇ ਚਲਾਕੀਆਂ ਨਹੀਂ ਕੀਤੀਆਂ ਕਿਸੇ ਨਾਲ ਵੀ। ਅਤੇ ਦੁੱਧ ਵਾਲਿਆਂ ਦੇ ਪੈਸੇ ਦੇਣੇ ਆ, ਅੱਠ ਦਿਨ ਪਹਿਲਾਂ ਅਸੀਂ ਉਹ ਪੈਸੇ ਕੱਢ ਕੇ ਆਪਦੇ ਰੱਖ ਲੈਂਦੇ ਹਾਂ, ਚਾਹੇ ਜਿਵੇਂ ਮਰਜ਼ੀ ਬਚਾਈਏ, ਜਿਵੇਂ ਮਰਜ਼ੀ ਘੱਟ ਸਾਰੀਏ, ਪਰ ਉਹ ਦੁੱਧ ਵਾਲਿਆਂ ਦੇ ਪੈਸੇ ਅਸੀਂ ਕੱਢ ਕੇ ਰੱਖ ਲੈਂਦੇ ਹਾਂ ਵੀ ਹਾਂ ਅਸੀਂ ਦੇਣੇ ਆ। ਅਸੀਂ ਉਹਨਾਂ ਲੋਕਾਂ 'ਚੋਂ ਨਹੀਂ, ਵਿੱਚ ਲੋਕਾਂ ਮੈਂ ਕਹਿੰਦੇ ਵੀ ਸੁਣਿਆ, ਕੋਈ ਨਹੀਂ ਦੁੱਧ ਵਾਲੇ ਦੇ ਕੀ ਆ, ਇਕੱਠੇ ਦੋ ਮਹੀਨੇ ਦੇ ਦਾਂਗੇ, ਚਾਰ ਦੇ ਦੇ ਦਾਂਗੇ।
ਦੇਖ ਵੀਰੇ, ਇਕੱਠੇ ਪੈਸੇ ਦੇਣੇ ਬਹੁਤ ਜ਼ਿਆਦਾ ਔਖੇ ਹੁੰਦੇ ਆ, ਹੈ ਨਾ। ਜੇ ਤੁਸੀਂ ਮਹੀਨੇ ਦੀ ਮਹੀਨੇ ਅਗਲੇ ਦਾ ਹਿਸਾਬ ਕਰੀ ਜਾਓਗੇ ਨਾ, ਤਾਂ ਤੁਹਾਡੇ 'ਤੇ ਬੋਝ ਨਹੀਂ ਪੈਂਦਾ, ਨਾਲੇ ਅਗਲਾ ਖੁਸ਼ ਰਹਿੰਦਾ, ਕਿਉਂਕਿ ਜਿਹਨੇ ਜਿਹੜਾ ਤੁਹਾਡੇ ਦੁੱਧ ਪਾਉਣ ਆਉਂਦਾ, ਉਹਨੇ ਵੀ ਗਾਹਾਂ ਘਰਾਂ ਘਰਾਂ ਦਿਆਂ ਨੂੰ ਦੇਣੇ ਹੁੰਦੇ। ਅਤੇ ਜਿਹੜੇ ਘਰਾਂ ਵਾਲੇ ਵਿਚਾਰੇ ਦੁੱਧ ਵੇਚ ਕੇ ਦੋਧੀ ਨੂੰ ਆਪਦੇ ਬੱਚੇ ਪਾਲ ਰਹੇ ਹੁੰਦੇ ਆ, ਅਤੇ ਉਹਨਾਂ ਨੇ ਵੀ ਦੇਖੋ ਦੋਧੀ ਵਾਲੇ ਪੈਸਿਆਂ 'ਤੇ ਸੌ ਸੌ ਉਮੀਦਾਂ ਹੁੰਦੀਆਂ ਵੀ ਅਸੀਂ ਬੱਚਿਆਂ ਦੀ ਫੀਸ ਭਰਾਂਗੇ, ਜਾਂ ਅਸੀਂ ਕੋਈ ਕੱਪੜਾ ਲਿਆਵਾਂਗੇ, ਜਾਂ ਅਸੀਂ ਘਰੇ ਕੋਈ ਸਮਾਨ ਲਿਆਵਾਂਗੇ। ਸੋ ਸਾਰਿਆਂ ਦੀਆਂ ਕਬੀਲਦਾਰੀਆਂ ਹੁੰਦੀਆਂ, ਇਹ ਫੀਲਿੰਗਾਂ ਤੁਹਾਨੂੰ ਸਮਝਣੀਆਂ ਹੀ ਪੈਣੀਆਂ। ਜੇ ਤੁਸੀਂ ਆਪਣੇ ਆਪ 'ਚ ਚਲਾਕ ਬਣੋਗੇ, ਹੈ ਨਾ, ਵੀ ਆਹ ਬੰਦੇ ਦਾ ਕੀ ਹੈ, ਇਹਨੂੰ ਠਹਿਰ ਕੇ ਪੈਸੇ ਦੇ ਦਾਂਗੇ, ਰੋਲ ਕੇ ਦੇ ਦਾਂਗੇ, ਸੋ ਇਹ ਗਲਤੀਆਂ ਬਿਲਕੁਲ ਨਹੀਂ ਕਰਨੀਆਂ। ਜੇ ਤੁਸੀਂ ਰੱਬ ਦੇ ਲੜ ਲੱਗਣਾ ਤਾਂ ਫਿਰ ਚੰਗੀ ਤਰ੍ਹਾਂ ਹੀ ਲੱਗੋ, ਅਤੇ ਨਹੀਂ ਫਿਰ ਦਿਖਾਵਾ ਕਰਨ ਦੀ ਲੋੜ ਨਹੀਂ, ਠੀਕ ਹੈ। ਵਿੱਚ ਚਲਾਕ ਲੋਕ ਹੁੰਦੇ ਆ, ਕਿਸੇ ਦੇ ਪੈਸੇ ਹੁੰਦੇ ਆ ਦੇਣੇ ਵਿਚਾਰੇ ਦੇ, ਰੋਲ ਰੋਲ ਕੇ ਦਿੰਦੇ, ਅਗਲੇ ਦੇ ਕੰਮ ਨਹੀਂ ਆਉਂਦੇ, ਠੀਕ ਆ। ਜਿਵੇਂ ਅਗਲੇ ਤੋਂ ਚੀਜ਼ ਲੈਂਦੇ ਹੁੰਦੇ ਨਾ, ਉਵੇਂ ਦਿਆ ਵੀ ਕਰੋ। ਇਹ ਨਹੀਂ ਹੈਗਾ ਵੀ ਲੈ ਕੇ ਪੈਸੇ ਤੁਸੀਂ ਅਗਲੇ ਬੰਨੀ ਪਾਸੇ ਹੀ ਵੱਟ ਲਿਆ ਕਰੋ। ਅਕਾਲ ਪੁਰਖ ਵਾਹਿਗੁਰੂ ਸਭ ਦੇਖਦਾ। ਦੇਖ, ਜਦੋਂ ਦੇਣ 'ਤੇ ਆਉਂਦਾ ਨਾ ਕਿਸੇ ਬੰਦੇ ਨੂੰ, ਤੇ ਬੰਦੇ ਤੋਂ ਫਿਰ ਸਾਂਭਦਾ ਨਹੀਂ। ਅਤੇ ਜਿਹੜੇ ਇਹੋ ਜਿਹੇ ਕੰਮ ਕਰਦੇ ਆ, ਜਿੱਥੋਂ ਤੱਕ ਮੈਂ ਸੋਚਦੀ ਹਾਂ, ਹੈ ਨਾ, ਮੈਂ ਦੇਖਿਆ, ਜਿਹੜੇ ਇਹੋ ਜਿਹੇ ਕੰਮ ਕਰਦੇ ਆ ਵੀ ਪੈਸੇ ਲੈਣ ਵੇਲੇ ਹੋਰ ਹੁੰਦੇ, ਦੇਣ ਵੇਲੇ ਹੋਰ ਹੁੰਦੇ ਆ, ਅਤੇ ਪਾਸਾ ਹੀ ਵੱਟ ਜਾਂਦੇ ਆ, ਹੈ ਨਾ, ਉਹ ਮਰਦੇ ਵੀ ਭੁੱਖੇ ਆ। ਜਮਾਂ ਮੈਂ ਆਪ ਦੇਖ ਲਿਆ, ਭੁੱਖੇ ਹੀ ਮਰਦੇ ਆ, ਉਹਨਾਂ ਦੇ ਘਰੋਂ ਚੀਜ਼ਾਂ ਹੀ ਵਿਕਦੀਆਂ ਰਹਿੰਦੀਆਂ, ਕਿਉਂਕਿ ਜਿਹੜੇ ਧੋਖਾ ਕਰਦੇ ਆ ਕਿਸੇ ਨਾਲ, ਉਹਨਾਂ ਦੇ ਘਰੇ ਮੈਂ ਨਹੀਂ ਵਾਧਾ ਵੂਧਾ ਦੇਖਿਆ। ਅਤੇ ਇਹ ਚੀਜ਼ਾਂ ਦਾ ਖਿਆਲ ਰੱਖਿਆ ਕਰੋ ਵੀ ਆਪਣੇ ਜਿਹੜੇ ਵੀ ਕੋਈ ਕਿਸੇ ਦਾ ਪੈਸਾ ਟਕਾ ਦੇਣਾ ਹੁੰਦਾ, ਉਹ ਦਿਆ ਕਰੋ। ਪ ਪਰ ਪਰਮਾਤਮਾ ਨੂੰ ਮੰਨਣਾ ਅਤੇ ਉਹਦੇ ਰਾਹ 'ਤੇ ਚੱਲਣਾ ਬਹੁਤ ਫਰਕ ਹੁੰਦਾ। ਪਰਮਾਤਮਾ ਆਪਾਂ ਨੂੰ ਇਹ ਕਹਿ ਆਪ ਸਿਖਾਉਂਦਾ ਵੀ ਤੁਸੀਂ ਕਿਸੇ ਦਾ ਹੱਕ ਨਹੀਂ ਖਾਣਾ, ਹੱਕ ਨਹੀਂ ਦੱਬਣਾ, ਹੈ ਨਾ। ਇੱਕ ਪਾਸੇ ਰੱਬ ਨਾਲ ਤੁਸੀਂ ਕਹਿ ਦਿੰਦੇ ਰੱਬ ਸਾਡੀਆਂ ਇੱਛਾਵਾਂ ਨਹੀਂ ਪੂਰੀਆਂ ਕਰਦਾ, ਦੂਜੇ ਪਾਸੇ ਠੱਗੀਆਂ ਮਾਰੀਆਂ ਹੁੰਦੀਆਂ। ਸੋ ਉਹ ਯਾਦ ਕਰਿਆ ਕਰੋ ਵੀ ਪਰਮਾਤਮਾ ਨਾਲ ਅਸੀਂ, ਪਰਮਾਤਮਾ ਨਾਲ ਕੋਈ ਠੱਗੀ ਨਹੀਂ ਮਾਰ ਸਕਦਾ, ਕੋਈ ਚਲਾਕ ਨਹੀਂ ਬਣ ਸਕਦਾ। ਜਿੱਡਾ ਮਰਜ਼ੀ ਚਲਾਕ ਹੋਵੇ, ਪਰਮਾਤਮਾ ਮੂਹਰੇ ਚਲਾਕ ਨਹੀਂ ਬਣ ਸਕਦਾ। ਉਹ ਬੰਦੇ ਦੇ ਪੈਸੇ ਨਿਕਲ ਹੀ ਜਾਂਦੇ, ਚਾਹੇ ਬਿਮਾਰੀ ਰਾਹੀਂ ਨਿਕਲ ਜਾਣ, ਚਾਹੇ ਉਹਦੇ ਊਂ ਲੱਗ ਜਾਣ। ਕਿਸੇ ਦਾ ਦੱਬਿਆ ਹੋਇਆ ਪੈਸਾ ਤੁਹਾਡੇ ਘਰੇ ਬਿਲਕੁਲ ਨਹੀਂ ਖੜੂਗਾ, ਉਹ ਨਿਕਲ ਜਾਣਾ। ਉਹਨੇ ਜਿਹੜੇ ਮਰਜ਼ੀ ਰਾਹ ਨਿਕਲੇ, ਤੁਹਾਡਾ ਨਿਕਲ ਜਾਣਾ। ਇਹ ਨਹੀਂ ਪਤਾ ਤੁਹਾਡੇ ਦੁੱਗਣੇ ਲੈ ਕੇ ਜਾਵੇ। ਗੱਲ ਇੱਥੇ ਆ ਕੇ ਮੁੱਕ ਜਾਂਦੀ ਹੈ। ਅਤੇ ਆਪਣੇ ਕੰਮ ਕਰਨ ਦਾ ਫਾਇਦਾ ਕੀ ਆ ਆਪ? ਜੇ ਤੁਸੀਂ ਆਪਣੇ ਕੰਮ ਸਾਰੇ ਆਪ ਕਰੋਗੇ, ਹੈ ਨਾ, ਚਾਹੇ ਤੁਸੀਂ ਦੇਖ ਕਨੇਡਾ ਨਾਲੋਂ ਘੱਟ ਮਿਹਨਤ ਆਪਣੇ। ਜੇ ਆਪਾਂ ਦੇਖੀਏ, ਜਿੰਨੀ ਲੋਕ ਕਨੇਡਾ ਜਾ ਕੇ ਸਟਰਗਲ ਕਰਦੇ ਆ, ਉਦੋਂ ਘੱਟ ਆਪਣੇ ਇੰਡੀਆ ਦੇ ਵਿੱਚ। ਮੰਨ ਲਓ ਤੁਸੀਂ ਆਪਣੇ ਇੰਡੀਆ ਦੇ ਵਿੱਚ ਮੌਜ ਨਾਲ ਬਹਿ ਕੇ ਖਾ ਸਕਦੇ ਹੋ, ਕੋਈ ਤੁਹਾਨੂੰ ਟੈਕਸ ਨਹੀਂ ਹੈਗਾ ਗਾ, ਕੁਛ ਨਹੀਂ ਹੈਗਾ, ਠੀਕ ਆ। ਹਾਲਾਤ ਸਾਰੇ ਕਿਤੇ ਮਾੜੇ ਆ, ਕੋਈ ਇਹ ਨਹੀਂ ਹੈਗਾ ਵੀ ਕਨੇਡਾ 'ਚ ਮਾੜੇ ਆ ਜਾਂ ਇੰਡੀਆ 'ਚ ਮਾੜੇ ਆ, ਸਾਰੇ ਕਿਤੇ ਇੱਕੋ ਹੀ ਹਾਲਾਤ ਆ। ਇਹ ਤਾਂ ਵਹਿਮਾਂ 'ਚ ਤੁਸੀਂ ਨਿਕਲ ਜਾਓ, ਠੀਕ ਆ। ਬਸ ਇੰਡੀਆ 'ਚ ਆਹ ਮੈਨੂੰ ਲੱਗਦਾ ਵੀ ਬਹੁਤ ਵਧੀਆ ਚੀਜ਼ ਆ ਵੀ ਇੱਕ ਤਾਂ ਆਪਣੇ ਦੁਖਣ ਸੁਖਣ ਹੋ ਜੇ, ਆਪਣੇ ਡਾਕਟਰ ਤੁਰਤ ਆਪਾਂ ਨੂੰ ਦਵਾਈ ਦਿੰਦੇ ਆ, ਦਾਖਲ ਕਰ ਲੈਂਦੇ ਆ। ਕਨੇਡਾ ਦੇ ਵਿੱਚ ਇਹ ਫੈਸਿਲਿਟੀ ਬਿਲਕੁਲ ਵੀ ਨਹੀਂ ਹੈਗੀ ਗੀ। ਦੂਜੇ ਨੰਬਰ ਵੀ ਆਪਣੇ ਜਿਵੇਂ ਘਰਾਂ ਘੁਰਾਂ ਦੇ ਆਪਾਂ ਕੇਰਾਂ ਘਰ ਪਾ ਲੈਂਦੇ ਹਾਂ, ਠੀਕ ਆ, ਉਹ ਤਾਂ ਆਪਣੀਆਂ ਆਪਦੀਆਂ ਸੁ ਸੋਚਾਂ ਹੁੰਦੀਆਂ ਵੀ ਅਸੀਂ ਕੋਠੀਆਂ ਪਾਉਣੀਆਂ, ਅਸੀਂ ਕਾਰਾਂ ਲੈਣੀਆਂ, ਉਹ ਆਪਦੇ ਖਰਚੇ ਵਧਾ ਲੈਂਦੇ ਹਾਂ, ਮਗਰੋਂ ਪਿੱਟੀ ਜਾਂਦੇ ਹਾਂ। ਕਮਰੇ ਤਾਂ ਵੀਰੇ ਦੋ ਵੀ ਬਹੁਤ ਹੁੰਦੇ ਆ ਨਾ। ਆਪਾਂ ਦੋ ਕਮਰਿਆਂ ਦੇ ਵਿੱਚ ਕੀ ਵੱਧ ਤੋਂ ਵੱਧ ਆਪਣੇ ਅੱਜ ਕੱਲ੍ਹ ਇੱਕ ਬੇਟਾ ਹੁੰਦਾ, ਇੱਕ ਬੇਟੇ ਦਾ ਕਮਰਾ ਲਾ ਲਓ, ਇੱਕ ਆਪਣਾ ਫੈਮਿਲੀ ਦਾ ਲਾ ਲਓ। ਮੈਂ ਤਾਂ ਕਹਿੰਦੀ ਹਾਂ ਬਾਹਲੇ ਕਮਰੇ ਬਣਾਓ ਨਾ। ਆਹ ਪਤਾ ਨਹੀਂ ਕਿੱਥੋਂ ਰਿਵਾਜ ਚੱਲ ਗਿਆ, ਆਹ ਮੇਰੇ ਬੱਚੇ ਦਾ ਕਮਰਾ, ਮੇਰੀ ਬੱਚੀ ਦਾ ਕਮਰਾ। ਇਹ ਕੀ ਹੈ? ਉਹੀ ਲੋਕਾਂ ਦਾ ਪਿਆਰ ਟੁੱਟੀ ਜਾਂਦਾ। ਕਿੱਥੇ ਇੱਕ ਕਮਰੇ 'ਚ ਬੈਠੇ ਹੋਵੋ ਤੁਸੀਂ, ਗੱਲਾਂ ਕਰੋ, ਤੁਹਾਡੇ 'ਚ ਪਿਆਰ ਵਧੇ, ਆਪਦੇ ਘਰ ਦੀਆਂ ਸੌ ਰਾਇਆਂ ਕਰੋ, ਹੈ ਨਾ। ਅੱਡੋ ਅੱਡੀ ਬੈਠੇ ਰਹਿੰਦੇ, ਅੱਡੋ ਅੱਡੀ ਮੂੰਹ ਹੋ ਜਾਂਦਾ ਸਾਰਿਆਂ ਦੇ ਫਿਰ। ਅਤੇ ਬਾਕੀ ਗੱਲ ਆ ਜਾਂਦੀ ਵੀ ਜਿਵੇਂ ਹੁਣ ਆਪਾਂ ਆਪਣੇ ਘਰਾਂ ਦਾ ਕੋਈ ਆਪਾਂ ਨੂੰ ਟੈਕਸ ਨਹੀਂ, ਭਾਵੇਂ ਆਪਾਂ ਦੋ ਕਮਰੇ ਪਾ ਕੇ ਬਹਿ ਜਾਈਏ ਕੇਰਾਂ, ਠੀਕ ਹੈ, ਦੋ ਕਮਰੇ ਦੋ ਲੱਖ 'ਚ ਵੀ ਪੈ ਜਾਂਦੇ ਆ, ਅਤੇ ਕੋਠੀਆਂ ਦੇ ਆਪਾਂ ਪਾਉਣ ਲੱਗ ਜਾਈਏ ਤਾਂ ਤੀਹ ਤੀਹ ਲੱਖ ਵੀ ਲੱਗ ਜਾਂਦੇ। ਉਹ ਆਪਣੀ ਸੋਚ ਹੁੰਦੀ ਆ। ਮੈਂ ਕਹਿੰਦੀ ਹਾਂ ਲੋਕ ਦਿਖਾਵੇ ਲਈ ਤਾਂ ਕੁਛ ਵੀ ਨਾ ਕਰੋ। ਹੁਣ ਅਸੀਂ ਕਹਿੰਦੇ ਹਾਂ ਵੀ ਅਸੀਂ ਕੀ ਕਰਾਉਣਾ ਸੀ ਐਵੇਂ ਦੋ ਤਿੰਨ ਕਮਰੇ ਪਾ ਕੇ, ਸਾਨੂੰ ਕਮਰੇ ਤਾਂ ਦੋ ਹੀ ਵਾਧੂ ਸੀ, ਚਾਹੇ ਮੇਰਾ ਕਮਰਾ ਇੱਕ ਥੱਲੇ ਹੁੰਦਾ, ਦੀਪੂ ਉੱਪਰ ਬਣਾ ਲੈਂਦਾ, ਗੱਲ ਖਤਮ ਸੀ। ਇਹ ਮੈਨੂੰ ਨਹੀਂ ਲੱਗਦਾ ਵੀ ਬਾਹਲੀਆਂ ਕੋਠੀਆਂ ਕੋਠੀਆਂ ਪੈਣ 'ਚ ਕੋਈ ਦਮ ਨਾ, ਉਹ ਸਫਾਈ ਹੋਵੇ ਲੈਣਾ ਦੇਣਾ, ਫਿਰ ਚੀਂ ਚੀਂ ਹੋਈ ਜਾਂਦੀ ਹੈ, ਮੈਥੋਂ ਕੰਮ ਨਹੀਂ ਹੁੰਦਾ ਜੀ, ਮੈਥੋਂ ਨਹੀਂ ਸਫਾਈਆਂ ਹੁੰਦੀਆਂ, ਫਿਰ ਕੰਮ ਵਾਲੀ ਰੱਖਣੀ ਪੈਂਦੀ ਹੈ। ਫਿਰ ਕੰਮ ਵਾਲੀ ਵੀ ਭਈ ਅਗਲੀ ਦੋ ਤਿੰਨ ਚਾਰ ਹਜ਼ਾਰ ਲਊਗੀ, ਜਦੋਂ ਅਗਲੀ ਕੰਮ ਕਰਦੀ ਉਹਨੇ ਤਾਂ ਪੈਸੇ ਲੈਣੇ ਆ, ਸਿੱਧੀ ਜਿਹੀ ਗੱਲ ਆ। ਘਰ ਦੀਆਂ ਬੁੜੀਆਂ ਕਹਿੰਦੀਆਂ ਸਾਥੋਂ ਹੁੰਦਾ ਨਹੀਂ। ਮੈਂ ਤਾਂ ਸੋਚ ਕੇ ਹੈਰਾਨ ਆ ਹੈ ਨਾ ਵੀ ਜਿਹੜੀਆਂ ਬੁੜੀਆਂ ਚਾਰ ਚਾਰ ਘਰਾਂ ਦੇ, ਦਸ ਦਸ ਘਰਾਂ ਦੇ ਪੋਚੇ ਲਾਉਂਦੀਆਂ, ਉਹ ਵੀ ਤਾਂ ਲਾਉਂਦੀਆਂ ਹੀ ਆ। ਸੋ ਜੇ ਤੁਸੀਂ ਆਪਦੀ ਜ਼ਿੰਦਗੀ ਦੇ ਵਿੱਚ ਸੌਖਾ ਹੋਣਾ ਤਾਂ ਆਪਦੇ ਕੰਮ ਆਪ ਕਰੋ, ਕਨੇਡਾ ਵਾਂਗੂ ਬਣ ਜਾਓ। ਕਨੇਡਾ 'ਚ ਕਿਉਂ ਲੋਕ ਕਾਮਯਾਬੀ 'ਚ ਉਹ ਸਾਰੇ ਕੰਮ ਆਪ ਕਰਦੇ। ਮੈਨੂੰ ਇਹ ਦੱਸੋ, ਕਨੇਡਾ ਕਿਹਦੇ ਘਰੇ ਨੌਕਰ ਲੱਗੇ ਹੁੰਦੇ? ਕਿਸੇ ਦੇ ਘਰੇ ਨੌਕਰ ਨਹੀਂ ਹੁੰਦਾ। ਆਪਣੀ ਇੰਡੀਆ 'ਚ ਮੈਨੂੰ ਲੱਗਦਾ ਇੱਕ ਘਰੇ ਤਿੰਨ ਤਿੰਨ ਹੁੰਦੇ ਆ, ਕੱਪੜੇ ਧੋਣ ਵਾਲਾ ਅੱਡ ਹੁੰਦਾ, ਰੋਟੀ ਬਣਾਉਣ ਵਾਲਾ ਅੱਡ ਹੁੰਦਾ, ਬਾਹਰਲੇ ਕੰਮ ਦੇਖਣ ਵਾਲਾ ਅੱਡ ਹੁੰਦਾ। ਫਿਰ ਕਹਿੰਦੇ ਨੇ ਖਰਚੇ ਵੱਧ ਗਏ, ਫਿਰ ਪਿੱਟਦੇ ਹੋ, ਹਾਏ ਜੀ ਖਰਚੇ ਵੱਧ ਗਏ। ਖਰਚੇ ਤਾਂ ਵੱਧਦੇ ਆ ਜੀ, ਜਿੰਨੇ ਜੀਅ ਓਨਾ ਖਰਚਾ ਵਧੂ ਵਧੂ। ਕਹਿਣ ਦਾ ਭਾਵ ਇਹ ਹੈ ਵੀ ਖਰਚੇ ਜੇ ਤੁਸੀਂ ਲਿਮਟ 'ਚ ਕਰੋਗੇ ਹੈ ਨਾ, ਤਾਂ ਤੁਸੀਂ ਕਦੇ ਔਖੇ ਨਹੀਂ ਹੋਵੋਗੇ। ਸੋ ਆਫ ਚਾ ਕੇ ਤਾਂ ਦੇਖ ਆਪਾਂ ਨੇ ਖਰਚੇ ਕੀਤੇ, ਆਪਾਂ ਨੂੰ ਦੁੱਖ ਦੇ ਜਾਂਦੇ ਆ। ਨੰਬਰ ਦੋ, ਭਾਈ ਕਿਸੇ 'ਤੇ ਵਿਸ਼ਵਾਸ ਨਾ ਕਰੋ, ਕਿਸੇ ਨੂੰ ਪੈਸਾ ਨਾ ਦਿਓ। ਮੈਂ ਤਾਂ ਦੇਖ ਲਿਆ, ਤੁਸੀਂ ਵੀ ਦੇਖ ਲਓਗੇ, ਜਿਹਨੂੰ ਪੈਸਾ ਦੇ ਦੋਗੇ ਤੁਹਾਡੇ ਨਾਲ ਦੁਸ਼ਮਣੀ ਨਿਭਾਉਣ ਲੱਗ ਜੂਗਾ। ਤੁਹਾਡਾ ਜਿੰਨਾ ਮਰਜ਼ੀ ਪਿਆਰ ਹੋਵੇ, ਜਦੋਂ ਤੁਸੀਂ ਪੈਸਾ ਦੇ ਤਾ ਤੁਹਾਡਾ ਦੁਸ਼ਮਣ ਬਣ ਜੂ ਅਗਲਾ, ਕਿਉਂਕਿ ਤੁਸੀਂ ਪੈਸੇ ਮੰਗਣੇ ਆ, ਅਗਲਾ ਤੁਹਾਡੇ ਨਾਲ ਦੁਸ਼ਮਣੀ ਨਿਭਾਉਣ ਲੱਗ ਜੂ ਵੀ ਹਾਂਜੀ ਤਾਂ ਪੈਸੇ ਮੰਗਦਾ। ਸੋ ਇਹ ਗੱਲਾਂ ਨਾ ਕਰਿਆ ਕਰੋ। ਜੇ ਹੁਣ ਲੋਕਾਂ ਦਾ ਕਿਉਂ ਸਰ ਗਿਆ? ਅੱਗੇ ਲੋਕ ਉਧਾਰ ਸੁਧਾਰ ਪੈਸੇ ਫੜ ਲੈਂਦੇ ਸੀ, ਮੋੜਦੇ ਸੀ ਅਗਲੇ, ਚਾਹੇ ਅਗਲੇ ਵਿਚਾਰੇ ਭੁੱਖੇ ਤੇਹਾਂ ਕੱਟ ਕੇ, ਪਰ ਪੈਸੇ ਜ਼ਰੂਰ ਮੋੜਦੇ ਸੀ। ਹੁਣ ਪੁੱਠਾ ਰਿਵਾਜ ਆ, ਹੁਣ ਕਿਸੇ ਨੂੰ ਪੈਸੇ ਦੇ ਅਗਲਾ ਬੋਲਣੋਂ ਹਟ ਜਾਂਦਾ। ਫਿਰ ਅਗਲਾ ਕੀ, ਠੀਕ ਆ, ਮਦਦ ਕਰਨ ਵਾਸਤੇ ਬਣੀ ਆ, ਕਰ ਦਿੰਦੇ ਅਗਲੇ। ਹੁਣ ਮੰਨ ਲਾ ਮੇਰੇ ਕੋਲ ਮੈਂ ਕੱਪੜਾ ਲੈਣ ਜਾਣਾ, ਮੇਰੇ ਕੋਲ ਦਸ ਵੀਹ ਹਜ਼ਾਰ ਰੁਪਇਆ, ਕਿਸੇ ਨੂੰ ਲੋੜ, ਅਗਲਾ ਦੋ ਦੋ ਦਿਨ ਫੜ ਲਏ ਹੈ ਨਾ, ਅਗਲਾ ਮੋੜ ਦੇ, ਕੋਈ ਚੱਕਰ ਨਹੀਂ। ਕਈ ਵਾਰੀ ਅਗਲਾ ਲੈ ਕੇ ਦਸ ਵੀਹ ਹਜ਼ਾਰ ਰੁਪਈਆ ਨਾ ਬੋਲਣੋਂ ਵੀ ਹਟ ਜਾਂਦਾ ਅਤੇ ਆਪਾਂ ਨੂੰ ਬਲੋਕ ਲਿਸਟ 'ਚ ਪਾ ਦਿੰਦਾ। ਲੈ ਕਰ ਲਓ ਮਦਦ ਫਿਰ। ਅੱਜ ਕੱਲ੍ਹ ਮੈਂ ਤਾਂ ਇਹ ਚੀਜ਼ਾਂ ਦੇਖ ਚੁੱਕੀ ਹਾਂ, ਤੁਸੀਂ ਵੀ ਦੇਖ ਲਓਗੇ। ਹੁਣ ਤਾਂ ਇਹ ਰਿਵਾਜ ਚੱਲ ਪਿਆ ਵੀ ਜਿੱਥੇ ਤੁਸੀਂ ਟੁੱਟਣਾ, ਕਿਸੇ ਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ, ਉਹ ਬੰਦਾ ਟੁੱਟ ਜੂ ਤੁਹਾਡੇ ਨਾਲੋਂ। ਸਿ ਸਿੱਧੀ ਗੱਲ ਕਹਿਣੀ ਹੈ, ਮੇਰੇ ਕੋਲ ਸਪਸ਼ਟ ਗੱਲ ਹੈ। ਕਿਸੇ ਨੂੰ ਉਧਾਰ ਤੁਸੀਂ ਦੋ ਹਜ਼ਾਰ ਹੀ ਦੇ ਦਿਓ ਨਾ, ਦੋ ਹਜ਼ਾਰ ਦੀ ਕੋਈ ਵੈਲੂ ਨਹੀਂ ਹੈਗੀ ਹੁਣ ਦੇਖਿਆ ਜਾਵੇ ਤਾਂ, ਬਹੁਤ ਮਹਿੰਗਾਈ ਹੈ। ਦੋ ਹਜ਼ਾਰ ਦੇ ਦਿਓ, ਬੰਦਾ ਤੁਹਾਡੇ ਨਾਲ ਟੁੱਟ ਜੂ, ਬੋਲਣੋਂ ਹਟ ਜੂ, ਤੁਹਾਡੇ ਤੋਂ ਨਫ਼ਰਤ ਕਰਨ ਲੱਗ ਜੂ। ਕਿਉਂ? ਕਿਉਂਕਿ ਤੁਸੀਂ ਉਹਨੂੰ ਪੈਸੇ ਦਿੱਤੇ ਉਧਾਰ ਤੇ ਸਾਰੇ। ਉਹ ਨਫ਼ਰਤ ਤੁਹਾਡੇ ਤੋਂ ਕਰੂ ਕਰੂਗਾ, ਉਹ ਕਹੂਗਾ ਵੀ ਹਾਂ ਹਾਂ ਦੋ ਹਜ਼ਾਰ ਤਾਂ ਮੈਨੂੰ ਦੇ ਤਾ, ਹੁਣ ਮੇਰੇ ਬੰਨੀ ਝਾਕ ਨਾ, ਹੋਰ ਭਾਵੇਂ ਦੇ ਦੇ। ਪਤਾ ਨਹੀਂ ਮੈਂ ਤਾਂ ਇਹੋ ਜਿਹੇ ਘਟੀਆ ਲੋਕਾਂ ਤੋਂ ਕਿਉਂ ਨਫ਼ਰਤ ਆ। ਮੈਨੂੰ ਤਾਂ ਬਾਹਲੀ ਨਫ਼ਰਤ ਆ ਜਿਹੜਾ ਬੰਦਾ ਪੈਸੇ ਲੈ ਕੇ ਅੱਖਾਂ ਜਿਹੀਆਂ ਫੇਰ ਜਾਂਦਾ, ਨਜ਼ਰ ਹੀ ਮਿਲਾਉਣੋਂ ਹਟ ਜਾਂਦੇ ਵੀ ਇਹਨੇ ਇਹਦੇ ਮੈਂ ਪੈਸੇ ਦੇਣੇ ਆ। ਹੱਦ ਹੈ ਤੁਹਾਡੀ। ਲੈਣ ਦੇਣ ਬਣਿਆ, ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਤੁਸੀਂ ਅਗਲੇ ਨੂੰ ਅਗਲੀਆਂ ਨਜ਼ਰਾਂ 'ਚ ਸਿੱਟ ਦਿਓ।
ਸੋ ਇਹ ਗੱਲਾਂ ਨਹੀਂ ਕਰਨੀਆਂ, ਧਿਆਨ ਰੱਖਿਆ ਕਰੋ ਇਹਨਾਂ ਗੱਲਾਂ ਦਾ। ਆਪਣੇ ਕੰਮ ਆਪ ਕਰੋ। ਜੇ ਤੁਸੀਂ ਖਰਚੇ ਘਟਾਉਣੇ ਆ ਨਾ, ਕਾਮਯਾਬ ਹੋਣਾ, ਤਾਂ ਆਪਣੇ ਕੰਮ ਆਪ ਕਰਨ ਲੱਗੋ। ਤੁਸੀਂ ਮੇਰੇ ਬੰਨੀ ਦੇਖ ਲਓ ਵੀ ਚਾਰ ਚਾਰ ਬੰਦੇ ਦੇ ਆਪਰੇਸ਼ਨ ਹੋਇਆ, ਸ਼ੂਗਰ ਦੀ ਮਰੀਜ਼ ਹੋਵੇ, ਅਲਸਰ ਨਾਲ ਲੜੀ ਹੋਵੇ ਪੰਦਰਾਂ ਸਾਲ, ਫਿਰ ਵੀ ਸਾਡੇ ਘਰੇ ਕੋਈ ਨੌਕਰ ਨਹੀਂ ਹੈਗਾ, ਅਸੀਂ ਕਦੇ ਲਾਇਆ ਨਹੀਂ। ਹਾਂ, ਉਦੋਂ ਜ਼ਰੂਰ ਲੱਗਿਆ ਹੋਊਗਾ ਵੀ ਜਦੋਂ ਜਮੀ ਮੈਂ ਮੰਜੇ 'ਚ ਪੈ ਜਾਂਦੀ ਹੂੰ, ਦੀਪੂ ਛੋਟਾ ਹੋਊਗਾ, ਕੋਈ ਦਸ ਪੰਦਰਾਂ ਦਿਨਾਂ ਵਾਸਤੇ, ਪਰ ਮੈਂ ਨਹੀਂ ਲਾਉਂਦੀ, ਕਿਉਂਕਿ ਮੈਨੂੰ ਪਤਾ ਵੀ ਉਹਨਾਂ 'ਚ ਵੀ ਜਾਨ ਉਹੀ ਹੈ ਅਤੇ ਮੇਰੇ 'ਚ ਵੀ ਉਹੀ ਆ। ਸਾਡੇ ਘਰੇ ਸਿਸਟਮ ਕੈਨੇਡਾ ਵਾਲਾ, ਅਸੀਂ ਆਪਦਾ ਕੰਮ ਆਪ ਕਰਦੇ ਹਾਂ ਸਾਰਾ। ਦੀਪੂ ਵੀ ਕੰਮ ਕਰਦਾ, ਇਹ ਨਹੀਂ ਹੈਗਾ ਵੀ ਦੀਪੂ ਵਕੀਲ ਬਣ ਗਿਆ ਅਤੇ ਉਹ ਕੰਮ ਨਾ ਕਰੂ, ਉਹ ਸਾਰੇ ਕੰਮ ਆਪਦੇ ਆਪ ਕਰਦਾ। ਆਪਾਂ ਉਹਨੂੰ ਸਿਖਾਇਆ ਹੋਇਆ ਵੀ ਜਿਵੇਂ ਮੇਰਾ ਆਹ ਸਰੀਰ ਹੋ ਗਿਆ ਸੀ, ਆਪਾਂ ਦੀਪੂ ਨੂੰ ਇੱਕ ਵਾਰੀ ਕਿਹਾ ਸੀ ਵੀ ਆਪਦਾ ਖਾਣਾ ਆਪ ਚੱਕ ਕੇ ਖਾਣਾ ਬੇਟੇ, ਸੁਬਾਹ ਉੱਠਣਾ ਆਪਦਾ, ਜਿਵੇਂ ਤੂੰ ਦੁੱਧ ਕੋਈ ਬਨਾਨਾ ਸ਼ੇਕ ਜੋ ਪੀਣਾ ਆਪਦਾ ਆਪ ਪੀਵੀਂ। ਇਹ ਤੁਸੀਂ ਨਾਲੇ ਤਾਂ ਬੱਚੇ ਨੂੰ ਵਿਗਾੜ ਦਿੰਦੇ ਹੋ, ਫਿਰ ਉਹ ਅੱਗੇ ਜਾ ਕੇ ਕੰਮ ਨਹੀਂ ਕਰ ਸਕਦਾ ਜਦੋਂ ਤੁਸੀਂ ਉਹਦੀ ਬਾਹਲੀ ਪੂਛ ਪੂਛ ਕਰਦੇ ਹੋ। ਦੀਪੂ ਉੱਠਦਾ, ਉੱਠ ਕੇ ਪਾਣੀ ਗਰਮ ਲਾ ਲੈਂਦਾ, ਆਪਦਾ ਬਨਾਨਾ ਸ਼ੇਕ ਬਣਾ ਕੇ ਪੀ ਲੈਂਦਾ। ਇਹ ਦੀਪੂ ਦੀਆਂ ਆਦਤ ਹੈ। ਪਾਣੀ ਲਾ ਲੈਂਦਾ, ਬਨਾਨਾ ਸ਼ੇਕ ਪੀ ਕੇ, ਨਹਾ ਕੇ ਅਤੇ ਪਾਠ ਕਰਨ ਲੱਗ ਜਾਂਦਾ। ਪਾਠ ਕਰਕੇ ਆਪਦੀ ਯੂਨੀਵਰਸਿਟੀ ਨੂੰ ਤਿਆਰ ਹੋ ਜਾਂਦਾ। ਆਪਾਂ ਜਿਹੜੇ ਆਪਾਂ ਨੂੰ ਉਹ ਗੱਲ ਵਿੱਚ ਰਹਿ ਗਈ, ਉੱਠ ਕੇ ਆਪਾਂ ਨੂੰ ਚਾਹ ਬਣਾ ਕੇ ਦਿੰਦਾ ਵੀ ਮੰਮੀ ਚਾਹ ਪੀ ਲਓ ਤੁਸੀਂ ਅਤੇ ਤੁਸੀਂ ਵੀ ਨਹਾ ਲਓ। ਆਪਾਂ ਵੀ ਭਾਈ ਨਹਾ ਕੇ ਪਾਠ ਕਰ ਲਈਦਾ। ਮਹਾਰਾਜ ਦਾ ਨਾਮ ਲੈਣਾ ਤਾਂ ਜ਼ਰੂਰੀ ਆ ਨਾ, ਉਹ ਤੋਂ ਬਿਨਾਂ ਤਾਂ ਫਿਰ ਕੁਛ ਵੀ ਨਹੀਂ ਆਪਾਂ। ਸੋ ਕਹਿਣ ਦਾ ਮਤਲਬ ਮੇਰਾ ਇਹ ਹੈ ਵੀ ਤੁਸੀਂ ਆਪਣੇ ਬੱਚਿਆਂ ਨੂੰ ਵੀ ਕੰਮ ਕਰਨੇ ਸਿਖਾਓ, ਤੁਸੀਂ ਬੱਚਿਆਂ ਨੂੰ ਵਿਗਾੜ ਰਹੇ ਹੋਗੇ। ਬੱਚਾ ਇੱਕ ਚੀਜ਼ ਮੰਗ ਲੇ, ਬਹਿ ਜਾ ਪੁੱਤ ਮੈਂ ਲਿਆ ਕੇ ਦਿੰਦੀ ਹਾਂ, ਮੈਂ ਲਿਆ ਕੇ ਦਿੰਦਾ। ਠੀਕ ਆ, ਪਿਆਰ ਪਿਆਰ ਆਪਣੀ ਜਗ੍ਹਾ, ਪਰ ਜਿਹੜਾ ਤੁਸੀਂ ਵਿਗਾੜਦੇ ਹੋ ਬੱਚੇ ਨੂੰ, ਬਹੁਤ ਗਲਤ ਆ। ਬੱਚੇ ਨੂੰ ਆਪਣੇ ਕੰਮ ਆਪ ਕਰਨ ਲਾਓ, ਕਦੇ ਬੱਚਾ ਭੁੱਖਾ ਨਹੀਂ ਮਰੂਗਾ, ਮੈਥੋਂ ਲਿਖਾ ਕੇ ਲੈ ਲਿਓ। ਜਦੋਂ ਤੁਸੀਂ ਬੱਚੇ ਨੂੰ ਬੈੱਡ 'ਤੇ ਬਿਠਾਈ ਰੱਖੋਗੇ, ਸਾਰੀਆਂ ਚੀਜ਼ਾਂ ਉਹਨੂੰ ਆਪ ਫੜਾਈ ਜਾਓਗੇ, ਉਹ ਵਿਚਾਰਾ ਕੰਮ ਕਿੱਥੋਂ ਕਰ ਲੂ? ਫਿਰ ਪਿੱਟਦੇ ਹੋ ਵੀ ਸਾਡਾ ਬੱਚਾ ਕੰਮ ਨਹੀਂ ਕਰਦਾ। ਜੇ ਤੁਸੀਂ ਉਹਨੂੰ ਕੰਮ ਦੀ ਆਦਤ ਪਾਓਗੇ ਫੇਰ ਹੀ ਹੈ। ਦੀਪੂ ਦੀ ਡਿਊਟੀ ਹੈ, ਇਹਨੇ ਆਪਦਾ ਕੰਮ ਆਪ ਕਰਨਾ ਸਾਰਾ ਕੁਛ, ਚੱਕ ਕੇ ਖਾਣਾ ਪੀਣਾ ਸਾਰਾ ਦੀਪੂ ਦਾ ਆਪਦਾ ਕੰਮ ਹੈ। ਯੂਨੀਵਰਸਿਟੀ 'ਚ ਆਉਂਦਾ ਵਿਚਾਰਾ, ਮੈਨੂੰ ਜਮਾਂ ਨਹੀਂ ਆ ਕੇ ਕਹਿੰਦਾ ਸੀ ਵੀ ਹਾਂ ਮੰਮੀ ਮੈਂ ਆਹ ਚੀਜ਼ ਖਾਣੀ। ਉਹਨੂੰ ਪਤਾ ਹੁੰਦਾ ਵੀ ਮੰਮੀ ਵੀ ਕੰਮ ਕਰਦੀ ਹੈ, ਬਿਮਾਰ ਹੋ ਕੇ ਕੱਪੜੇ ਦੇਖਦੀ ਆ, ਵੀਡੀਓ ਬਣਾਉਣੀਆਂ ਪੈਂਦੀਆਂ, ਸਾਰਾ ਕੰਮ ਕਰਨਾ ਪੈਂਦਾ। ਉਹਨੇ ਮੈਨੂੰ ਕਦੇ ਨਹੀਂ ਆ ਕੇ ਕਿਹਾ ਵੀ ਮਾਂ ਮੈਨੂੰ ਆਹ ਚੀਜ਼ ਲਿਆ ਦੇ। ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਯੂਨੀਵਰਸਿਟੀ 'ਚੋਂ ਕਦੋਂ ਆਇਆ, ਮੈਂ ਤਾਂ ਕਸਟਮਰਾਂ ਕੋਲੇ ਬੈਠੀ ਹੁੰਦੀ ਹਾਂ। ਆਪਦਾ ਵਿਚਾਰਾ ਆਪ ਹੀ ਆਪਦੇ ਖਾਣਾ ਬਾਣਾ ਖਾਈ ਜਾਂਦਾ ਹੁੰਦਾ, ਆਪ ਹੀ ਚੱਕਦਾ ਆ ਕੇ, ਉਹ ਕਦੇ ਵੀ ਨਹੀਂ। ਛੋਟੇ ਹੁੰਦੇ ਤੋਂ ਮੈਂ ਆਦਤ ਪਾਈ ਆ ਦੋਨੇ ਬੱਚਿਆਂ ਨੂੰ। ਅੱਜ ਆਪਾਂ ਰੱਬ ਤੋਂ ਡਰ ਕੇ ਕਹਿੰਦੇ ਵੀ ਦੋਨੇ ਬੱਚੇ ਆਪਦਾ ਕੰਮ, ਦੋਨੇ ਭੈਣ ਭਰਾ ਆਪਦਾ ਕੰਮ ਆਪ ਕਰਦੇ ਆ। ਸੋਈ ਉਹੀ ਸੁਭਾਅ ਬੇਟੀ ਦਾ ਬਣ ਗਿਆ। ਨਹੀਂ ਹੁਣ ਅਗਲੀ ਉਹ ਬੇਟੀ ਕਹਦੇ ਵੀ ਮੇਰੇ ਤੇ ਇੰਨੀ ਵਧੀਆ ਤਨਖਾਹ ਮੇਰੀ, ਮੈਂ ਤਾਂ ਕੋਈ ਕੰਮ ਵਾਲੀ ਰੱਖੂੰਗੀ ਜਾਂ ਖਾਣਾ ਲਵਾਊਗੀ। ਉਹ ਇੱਕ ਦਿਨ ਵੀ ਉਹ ਮੁੱਲ ਦਾ ਖਾਣਾ ਨਹੀਂ ਖਾਂਦੀ, ਆਪਦਾ ਖਾਣਾ ਆਪ ਬਣਾ ਕੇ ਖਾਂਦੀ ਹੈ, ਸਾਰਾ ਕੁਛ ਆਪ ਕਰਦੀ ਹੈ। ਪੀ ਜੀ 'ਚ ਰਹਿ ਕੇ ਵੀ ਉਹਨੂੰ ਆਦਤ ਬਣੀ ਹੋਈ, ਉਹਨੂੰ ਬਚਪਨ 'ਚੋਂ ਇਹੋ ਜਿਹੀ ਆਦਤ ਪਾਤੀ ਮੈਂ। ਉਹਨੂੰ ਆਪਦਾ ਖਾਣਾ ਬਣਾਇਆ ਪਸੰਦ ਆ, ਆਪਦੇ ਹੱਥੀਂ ਉਹਨੇ ਅੱਖੀਂ ਦੇਖ ਕੇ ਭਾਂਡੇ ਸਾਫ਼ ਹੈ ਫਿਰ ਖਾਣਾ ਬਣਾ ਕੇ ਖਾਣਾ, ਐ ਨਹੀਂ ਖਾਂਦੀ ਖੁੰਦੀ ਉਹ ਮੁੱਲ ਦਾ। ਸੋ ਤੁਸੀਂ ਬੱਚੇ ਨੂੰ ਪਿਆਰ ਕਰੋ, ਮੈਂ ਨਹੀਂ ਕਹਿੰਦੀ ਪਿਆਰ ਨਾ ਕਰੋ, ਬੱਚੇ ਨੂੰ ਪਿਆਰ ਜ਼ਰੂਰ ਕਰੋ, ਪਰ ਉਹਨੂੰ ਵਿਗਾੜੋ ਨਾ। ਉਹਨੂੰ ਕਹੋ ਬੇਟੇ ਵੀ ਆਪਣੇ ਕੰਮ ਤੂੰ ਖੁਦ ਕਰ। ਜਦ ਛੋਟੇ ਬੱਚੇ ਆਪਣਾ ਕੰਮ ਹੁੰਦਾ ਵੀ ਬੱਚਾ ਛੋਟਾ, ਉਹਨੂੰ ਆਪਾਂ ਸੰਭਾਲਣਾ, ਠੀਕ ਆ। ਜਦੋਂ ਬੱਚਾ ਵੱਡਾ ਹੋ ਜਾਂਦਾ ਤਾਂ ਉਹਨੂੰ ਦੱਸੋ ਵੀ ਬੇਟੇ ਤੇਰਾ ਆਪਦਾ ਕੰਮ ਹੈ, ਆਪ ਚੱਕ। ਦੀਪੂ ਆਪਦੀਆਂ ਵਰਦੀਆਂ ਆਪ ਪ੍ਰੈਸ ਕਰਦਾ।
ਆਪ ਜਦੋਂ ਜਦੋਂ ਛੇਵੀਂ 'ਚ ਸੀਗਾ ਇਹ, ਜਦੋਂ ਆਪਦੀਆਂ ਵਰਦੀਆਂ ਪ੍ਰੈਸ ਕਰਕੇ ਪਾਉਣ ਲੱਗਾ ਸੀ। ਮੈਂ ਕਿਹਾ ਬੇਟੇ ਵੀ ਐਂ ਤਾਂ ਸਿਰ ਪੈਸੇ ਚੜ੍ਹ ਜਾਣਗੇ ਜੇ ਆਪਾਂ ਕੋਈ ਕੰਮ ਵਾਲਾ ਰੱਖਾਂਗੇ, ਤੂੰ ਆਪਣੇ ਕੰਮ ਕਰ, ਮੈਂ ਆਪਣੇ ਕਰੂੰ। ਜਿੰਨਾ ਮੈਥੋਂ ਹੁੰਦਾ ਕੰਮ, ਮੈਂ ਬਿਮਾਰ ਹੋ ਕੇ ਵੀ ਨਹੀਂ ਲੁਕਦੀ। ਦੀਪੂ ਮੇਰੇ ਮਗਰ ਪੈ ਜਾਂਦਾ। ਮੈਂ ਤਾਂ ਆਪਰੇਸ਼ਨ 'ਤੇ ਮੈਨੂੰ ਲੱਗਦਾ ਤਿੰਨ ਕਿਲੋ ਦੀ ਰਸੌਲੀ ਕਢਾਈ ਸੀਗੀ, ਚੌਵੀ ਕੁ ਦਿਨ ਹੋਏ ਸੀ। ਮੈਂ ਕਿਹਾ ਲੈ ਦੀਪੂ, ਮੈਂ ਤੇਰੀ ਰੋਟੀਆਂ ਵੇਲਾਂ, ਅਤੇ ਮੇਰੇ ਮਗਰ ਪੈ ਗਿਆ ਵੀ ਤੇਰੇ 'ਚ ਖੜ੍ਹਨ ਦੀ ਤਾਂ ਹਿੰਮਤ ਨਹੀਂ, ਤੂੰ ਰੋਟੀਆਂ ਪਕਾਉਣ ਆ ਗਈ। ਸੋ ਆਪਣੇ ਬੱਚਿਆਂ ਨੂੰ ਨਾ ਵਿਗਾੜੋ ਨਾ, ਪਿਆਰ ਦਿਓ, ਉਹਨਾਂ ਦੇ ਸ਼ੌਂਕ ਪੂਰੇ ਕਰੋ ਜਿੰਨੀ ਕੁ ਤੁਸੀਂ ਕਰ ਸਕਦੇ ਹੋ। ਜਦੋਂ ਤੁਸੀਂ ਬੱਚੇ ਨੂੰ ਜ਼ਿਆਦਾ ਸ਼ੋਅ ਆਫ ਕਰਦੇ ਨੇ ਵੀ ਤੈਨੂੰ ਅਸੀਂ ਆਹ ਲੈ ਦਿਆਂਗੇ, ਤੁਹਾਨੂੰ ਅਸੀਂ ਬਾਹ ਲੈ ਦਾਂਗੇ, ਨਾਲੇ ਤਾਂ ਆਪਦੇ ਬੱਚੇ ਵਿਗਾੜ ਲੈਂਦੇ ਹੋ। ਫਿਰ ਤੁਹਾਡੇ ਬੱਚੇ ਖਰਚ ਕਰਨਗੇ ਵੀਰੇ, ਫਿਰ ਤੁਹਾਡਾ ਹੱਥ ਤੰਗ ਹੋਊਗਾ ਹੀ ਹੋਊਗਾ, ਫਿਰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਬੱਚਿਆਂ ਨੂੰ ਤੁਸੀਂ ਨੌਲੇਜ ਹੀ ਨਹੀਂ ਦਿੱਤੀ ਵੀ ਬੇਟੇ ਕਬੀਲਦਾਰੀ ਇਹ ਚੀਜ਼। ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿਣੀ ਆ ਵੀ ਅਸੀਂ ਬਾਹਰ ਅੰਦਰ ਵਗ ਜਾਈਏ ਨਾ, ਦੀਪੂ ਨੂੰ ਪਤਾ ਹੁੰਦਾ ਵੀ ਮੇਰੀ ਮਾਂ ਕੋਲੇ ਕਿੰਨੇ ਪੈਸੇ, ਅਸੀਂ ਕਿੰਨੇ ਖਰਚਣੇ ਨੇ। ਕਦੇ ਨਹੀਂ ਮੈਨੂੰ ਕਿਹਾ ਵੀ ਆਹ ਖਾਣ ਪੀਣ ਦਾ ਸ਼ੌਕੀਨ ਹੈ। ਉਹ ਵੀ ਇਹਨੇ ਮੈਨੂੰ ਪੁੱਛ ਲੈਣਾ, ਮੰਮੀ ਮੈਂ ਆਹ ਚੀਜ਼ ਖਾਣੀ ਹੈ। ਮੈਂ ਕਹਿੰਦੀ ਕੋਈ ਨਹੀਂ ਖਾ ਲਾ। ਤਾਂ ਵੀ ਇਹ ਪੁੱਛੂ ਮੈਥੋਂ, ਜੇ ਕੋਈ ਸੱਠ ਰੁਪਏ ਦੀ ਚੀਜ਼ ਹੈ ਫਿਰ ਵੀ ਪੁੱਛੂਗਾ ਵੀ ਮੰਮੀ ਮੈਂ ਆਹ ਚੀਜ਼ ਖਾਣੀ ਹੈ। ਮੈਂ ਉਹਨੂੰ ਦੱਸਿਆ ਵੀ ਪੁੱਤ ਵੀ ਦੇਖ, ਘਰ ਰਲ ਮਿਲ ਕੇ ਚੱਲਦਾ ਹੁੰਦਾ, ਜੇ ਤੂੰ ਤੁਸੀਂ ਵੀ ਸ਼ੁਗਲੇ ਉਡਾਉਂਗੀ ਤਾਂ ਮੈਂ ਵੀ ਰੋਜ਼ ਪੈਸੇ ਕਿੱਥੋਂ ਲਿਆਉਂਗੀ। ਦੋਨੇ ਭੈਣ ਭਰਾ ਉਹੋ ਜਿਹੇ ਬਣ ਗਏ ਤੁਹਾਡੇ ਸਾਰੇ ਇਹ ਬੱਚੇ। ਬੱਚੇ ਮੈਂ ਕਹਿੰਦੀ ਆ ਵੀ ਠੀਕ ਆ, ਵੀਹ ਪਰਸੈਂਟ ਪਿਓ ਦੇ ਸਹਾਰੇ ਹੁੰਦਾ, ਪਰ ਅੱਸੀ ਪਰਸੈਂਟ ਮਾਂ ਦੇ ਸਹਾਰੇ ਹੁੰਦਾ ਬੱਚਿਆਂ ਨੂੰ ਕੰਟਰੋਲ ਕਰਨਾ। ਮਾਂ ਚੌਵੀ ਘੰਟੇ ਘਰੇ ਰਹਿੰਦੀ ਆ, ਮਾਂ ਦੇ ਸਾਹਮਣੇ ਬੱਚਾ ਰੋਟੀ ਖਾਂਦਾ, ਮਾਂ ਦੇ ਸਾਹਮਣੇ ਉਹ ਖਾਂਦਾ ਪੀਂਦਾ, ਹਰਕਤਾਂ ਕਰਦਾ, ਮਾਂ ਦੀ ਨਜ਼ਰ ਬੱਚੇ 'ਤੇ ਹੁੰਦੀ ਹੁੰਦੀ ਹੈ। ਮਾਂ ਨੂੰ ਪਤਾ ਹੁੰਦਾ। ਮਾਂ ਇਹੋ ਜਿਹੀ ਚੀਜ਼ ਆ, ਮਾਂ ਰੱਬ ਮਾਂ ਨੂੰ ਨਾ ਰੱਬ ਨੇ ਇਹੋ ਜਿਹੀ ਬਣਾਇਆ ਹੋਇਆ, ਉਹ ਬੱਚੇ ਦੀ ਤੋਰ ਤੋਂ ਪਛਾਣ ਲੈਂਦੀ ਹੈ ਵੀ ਬਿਮਾਰ ਆ ਜਾਂ ਇਹਨੂੰ ਕੁਛ ਹੋਇਆ। ਉਹਦੀਆਂ ਅੱਖਾਂ 'ਚੋਂ ਸਮਝ ਲਾ ਲੈਂਦੀ ਹੈ ਵੀ ਇਹਨੂੰ ਕੋਈ ਉਹਦੇ ਨਾਲ ਕੁਛ ਗੱਲ ਹੋਈ ਹੈ ਜਾਂ ਇਹ ਸੈਡ ਹੈ। ਇਹ ਗੱਲਾਂ ਸੱਚ ਹੈ। ਪਿਓ ਦਾ ਕੰਮ ਹੁੰਦਾ ਕਮਾਈ ਕਰਨੀ, ਵੀ ਕਮਾਈ ਕਰੇ ਆਪਦੇ ਬੱਚਿਆਂ ਲਈ, ਆਪਣੀ ਫੈਮਿਲੀ ਲਈ। ਵੀਹ ਪਰਸੈਂਟ ਪਿਓ ਦਾ ਧਿਆਨ ਹੁੰਦਾ, ਪਰ ਅੱਸੀ ਮਾਂ ਦਾ ਹੁੰਦਾ ਬੱਚੇ 'ਤੇ। ਬੱਚ ਸਭ ਤੋਂ ਪਹਿਲਾਂ ਬੱਚੇ ਦਾ ਮਾਂ ਨੂੰ ਪਤਾ ਲੱਗ ਜਾਂਦਾ ਵੀ ਮੇਰਾ ਬੱਚਾ ਕਿਸ ਹਾਲਾਤਾਂ 'ਚ ਚੱਲ ਰਿਹਾ, ਕੀ ਹੋ ਰਿਹਾ ਇਹਦੇ ਨਾਲ। ਮਾਂ ਐਸੀ ਚੀਜ਼ ਹੁੰਦੀ ਹੈ, ਉਹਦੇ ਸਾਹਾਂ ਤੋਂ ਪਛਾਣ ਲੈਂਦੀ ਵੀ ਮੇਰਾ ਬੱਚਾ ਦੁਖੀ ਹੈ ਕਿ ਸੁਖੀ ਹੈ। ਸੋ ਇਹਨਾਂ ਗੱਲਾਂ ਨੂੰ ਪਛਾਣੋ, ਆਪਣੇ ਬੱਚਿਆਂ ਨੂੰ ਪਿਆਰ ਜ਼ਰੂਰ ਕਰੋ, ਮੈਂ ਨਹੀਂ ਕਹਿੰਦੀ ਪਿਆਰ ਨਾ ਕਰੋ, ਪਰ ਬੱਚਿਆਂ ਨੂੰ ਵਿਗਾੜੋ ਨਾ। ਜਦੋਂ ਤੁਹਾਡੇ ਬੱਚੇ ਆਪਣਾ ਕੰਮ ਆਪ ਕਰਨਗੇ, ਆਪਣੇ ਕੰਮ 'ਚ ਇੰਟਰਸਟ ਰੱਖਣਗੇ, ਤੁਹਾਡਾ ਪੈਸਾ ਵੇਸਟ ਨਹੀਂ ਹੋਊਗਾ। ਰਲ ਰਲ ਮਿਲ ਕੇ ਘਰ ਘਰ ਦੇ ਵਿੱਚ ਦੋ ਤਿੰਨ ਜੀਅ ਤਾਂ ਹੁੰਦੇ ਹੋ, ਰਲ ਮਿਲ ਕੇ ਕੰਮ ਕਰ ਲਿਆ ਕਰੋ। ਦੀਪੂ ਕਰਾਉਂਦਾ ਹੀ ਆ ਮੇਰੇ ਨਾਲ। ਅਤੇ ਜੇ ਹੁਣ ਅਸੀਂ ਕੰਮ ਵਾਲਾ ਰੱਖਾਂਗੇ ਤਾਂ ਚਾਰ ਹਜ਼ਾਰ ਰੁਪਏ ਦਾ ਅਗਲਾ ਲਊ ਲਊਗਾ। ਉਹੀ ਚਾਰ ਹਜ਼ਾਰ ਦਾ ਅਸੀਂ ਦੁੱਧ ਪੀ ਲੈਂਦੇ ਹਾਂ ਘਰੇ, ਫਿਰ ਬਚਤ ਹੀ ਹੈ। ਚਾਰ ਹਜ਼ਾਰ ਦੇ ਵਿੱਚੋਂ ਅਸੀਂ ਸਬਜ਼ੀ ਵੀ ਖਾ ਲੈਂਦੇ ਹਾਂ, ਦੁੱਧ ਵੀ ਪੀ ਲੈਂਦੇ ਹਾਂ, ਸਾਡੀ ਉਹ ਬਚਤ ਹੈ। ਸੋ ਇਹਨਾਂ ਚੀਜ਼ਾਂ ਕਰਕੇ ਵੀਰੇ ਤੁਸੀਂ ਕਾਮਯਾਬ ਹੋਵੋਗੇ। ਜੇ ਤੁਸੀਂ ਆਪਦੇ ਓਵਰ ਖਰਚੇ ਵਧਾ ਕੇ ਰੱਖੋਗੇ ਅਤੇ ਕਾਮਯਾਬੀ ਵੱਲ ਚੱਲੋਗੇ, ਨਹੀਂ ਹੁੰਦੀਆਂ ਵੀਰੇ, ਕਿਉਂਕਿ ਮਹਿੰਗਾਈ ਬਹੁਤ ਹੈ, ਖਰਚੇ ਬਹੁਤ ਆ, ਪਰ ਇੰਨੀ ਵੀ ਮਹਿੰਗਾਈ ਨਹੀਂ ਵੀ ਤੁਸੀਂ ਆਪਦੇ ਪਰਿਵਾਰ ਦਾ ਢਿੱਡ ਹੀ ਨਹੀਂ ਭਰ ਸਕਦੇ। ਸੋ ਇਹਨਾਂ ਚੀਜ਼ਾਂ ਦਾ ਤੁਸੀਂ ਖਿਆਲ ਰੱਖਿਆ ਕਰੋ ਵੀ ਆਪਣੇ ਕੰਮ ਖੁਦ ਕਰੋ, ਮਿਹਨਤ ਕਰੋ। ਮਿਹਨਤ ਕਰੋਗੇ ਤਾਂ ਨਾਲੇ ਤਾਂ ਤੁਹਾਡੀ ਸਿਹਤ ਚੰਗੀ ਰਹੂਗੀ, ਨਾਲੇ ਤੁਹਾਡਾ ਦਿਮਾਗ ਫਰੈਸ਼ ਰਹੂਗਾ, ਕਿਉਂਕਿ ਆਪਦੇ ਕੰਮ ਕਰਨ ਨਾਲ ਬਹੁਤ ਪੈਸੇ ਦੀ ਬੱਚਤ ਹੁੰਦੀ ਹੈ। ਸਾਰੇ ਕੰਮ ਆਪ ਕਰੋ। ਹੁਣ ਅਸੀਂ ਕੱਪੜੇ ਦਾ ਕੰਮ ਕਰਦੇ ਹਾਂ ਤਾਂ ਅਸੀਂ ਬੰਦਾ ਰੱਖ ਰੱਖ ਲਾਂਗੇ ਅਤੇ ਬੰਦਾ ਸਾਥੋਂ ਅੱਠ ਦਸ ਹਜ਼ਾਰ ਰੁਪਈਆ ਲਊਗਾ ਹੀ ਲਊਗਾ। ਅਤੇ ਦਸ ਹਜ਼ਾਰ ਮੰਨ ਲਾ ਜੇ ਸਾਨੂੰ ਪੰਦਰਾਂ ਹਜ਼ਾਰ ਰੁਪਈਆ ਬੱਚਤ ਰਹਿੰਦੀ ਹੈ ਮਹੀਨੇ ਦੀ, ਪੰਦਰਾਂ ਮੰਨ ਕੇ ਚੱਲੋ ਤੁਸੀਂ ਮੋਟਾ ਜਿਹਾ ਹਿਸਾਬ, ਪੰਦਰਾਂ ਦੇ ਵਿੱਚੋਂ ਦਸ ਉਹ ਬੰਦਾ ਲੈ ਗਿਆ, ਸਾਡੇ ਕੋਲ ਪੰਜ ਹਜ਼ਾਰ ਪੈ ਗਿਆ। ਪੰਜ ਹਜ਼ਾਰ ਦੇ ਵਿੱਚੋਂ ਸਾਡੀ ਗੱਡੀ ਵੀ ਤੇਲ ਖਾਊ ਜਦੋਂ ਕੱਪੜਾ ਲੈਣ ਜਾਵਾਂਗੇ, ਸਾਡੇ ਪੱਲੇ ਕੀ ਰਹਿਣਾ? ਫਿਰ ਅਸੀਂ ਪਿੱਟਾਂਗੇ ਵੀ ਕੱਪੜੇ ਦਾ ਕੁਛ ਬਚਦਾ ਹੀ ਨਹੀਂ। ਸਾਡੀਆਂ ਉਹ ਬਚਤਾਂ ਅਸੀਂ ਆਪਦੇ ਕੋਲੇ ਰੱਖਦੇ ਹਾਂ, ਉਹੀ ਬਚਤਾਂ ਹੁੰਦੀਆਂ, ਉਹੀ ਕੈਨੇਡਾ ਦੇ ਵਿੱਚ ਲੋਕ ਬਚਤਾਂ ਕਰਦੇ ਆ, ਆਪਣੇ ਕੰਮ ਆਪ ਕਰਦੇ, ਉਹੀ ਬਚਤਾਂ ਨਾਲ ਉਹ ਕਾਮਯਾਬ ਹੁੰਦੇ ਆ। ਆਪਾਂ ਬਸ ਥੋੜ੍ਹੇ ਜਿਹੇ ਓਵਰ ਚੱਲ ਜਾਂਦੇ ਹਾਂ। ਦੋ ਬੰਦਿਆਂ ਨੇ ਕਹਿ ਤਾ ਸਾਡੇ ਤਾਂ ਪੋਚੇ ਵਾਲੀ ਲੱਗੀ ਹੋਈ ਹੈ, ਤੁਹਾਡੇ ਲੱਗੀ ਨਹੀਂ, ਬਸ ਇੰਨੇ 'ਚ ਆਪਦੀ ਈਗੋ 'ਤੇ ਸਵਾਲ ਆ ਜਾਂਦਾ, ਹਾਂਜੀ ਉਹਨਾਂ ਦੇ ਤਾਂ ਲੱਗੀ ਹੋਈ ਹੈ, ਮੈਂ ਵੀ ਲਾਉਣੀ। ਇਹਨਾਂ ਚੀਜ਼ਾਂ 'ਚ ਨਾ ਜਾਇਆ ਕਰੋ ਜੇ ਕਾਮਯਾਬੀ ਹੋਣੀ ਆ। ਆਪਣੇ ਕੰਮ ਆਪ ਕਰੋ, ਆਪਦੇ ਹੱਥੀਂ ਕਰੋ, ਖਾਣਾ ਬਣਾਓ, ਆਪਦੇ ਹੱਥੀਂ ਖਾਣਾ ਬਣਾਓ, ਠੀਕ ਆ। ਵੇਲੇ ਬਣ ਜੇ ਇੱਕ ਵੇਲੇ ਬਣ ਜੇ, ਆਪਦੇ ਹੱਥੀਂ ਖਾਣਾ। ਇੱਕ ਟਾਈਮ ਰੋਟੀ ਨਹੀਂ ਪੱਕਦੀ ਤਾਂ ਸਾਰੀਆਂ ਸਬਜ਼ੀਆਂ ਪਾ ਕੇ ਚੌਲ ਬਣਾ ਕੇ ਖਾ ਲਓ। ਬਹੁਤ ਤਰੀਕੇ ਆ ਢਿੱਡ ਭਰਨ ਦੇ ਵੀ। ਸੋ ਕੁਛ ਗੱਲਾਂ ਦਾ ਧਿਆਨ ਰੱਖੋਗੇ ਤਾਂ ਕਦੇ ਭੁੱਖੇ ਨਹੀਂ ਮਰੋਗੇ ਅਤੇ ਕਰਜ਼ਾ ਸਿਰ ਚੜ੍ਹਿਆ ਵੀ ਲਹਿ ਜਾਂਦਾ ਜੇ ਤੁਸੀਂ ਆਪਦੇ, ਕਹਿੰਦੇ ਨਹੀਂ ਹੁੰਦੇ, ਹੱਥ ਘੁੱਟ ਕੇ ਕੀਤੇ ਖਰਚੇ ਜ਼ਿੰਦਗੀ ਬਣਾ ਦਿੰਦੇ ਆ ਅਤੇ ਓਵਰ ਕੀਤੇ ਖਰਚੇ ਜ਼ਿੰਦਗੀ ਤਬਾਹ ਵੀ ਕਰ ਦਿੰਦੇ ਆ, ਠੀਕ ਹੈ। ਸੋ ਤੁਹਾਡੇ ਹੱਥ ਹੈ ਭਾਈ, ਬਾਕੀ ਪਰਮਾਤਮਾ ਬਰਕਤਾਂ ਪਾਉਂਦਾ ਜਿਹੜਾ ਬੰਦਾ ਮਿਹਨਤ ਕਰਦਾ। ਆਪਣਾ ਕੰਮ ਆਪ ਕਰੋ, ਕਾਮਯਾਬ ਹੋਵੋਗੇ, ਜ਼ਰੂਰ ਹੋਵੋਗੇ, ਮੈਥੋਂ ਲਿਖ ਕੇ ਲੈ ਲਓ। ਆਪਣੇ ਕੰਮ ਆਪ ਕਰਨ ਲੱਗੋ, ਓਵਰ ਖਰਚੇ ਘਟਾਓ, ਬਹਾਨੇ ਨਾ ਲਾਓ ਵੀ ਮੇਰਾ ਆਹ ਦੁਖਦਾ, ਆਹ ਦੁਖਦਾ, ਰੱਬ ਫਿਰ ਸੱਚੀ ਦੁਖਣ ਲਾ ਦਿੰਦਾ। ਜਿੰਨਾ ਮਰਜ਼ੀ ਦੁਖਦਾ ਹੋਵੇ। ਮੇਰੀਆਂ ਕੈਨੇਡਾ 'ਚ ਗੱਲਾਂ ਹੁੰਦੀਆਂ ਭੈਣਾਂ ਨਾਲ, ਸਾਰੀਆਂ ਦੱਸਦੀਆਂ, ਉਹ ਕਹਿੰਦੀਆਂ ਚਾਹੇ ਜਿੰਨਾ ਮਰਜ਼ੀ ਸਾਡੇ ਦਰਦ ਹੋਵੇ, ਕੁਛ ਹੋਵੇ, ਅਸੀਂ ਕੰਮ 'ਤੇ ਖੜ੍ਹੇ ਤਾਂ ਸਾਨੂੰ ਕੰਮ ਕਰਨਾ ਹੀ ਪੈਣਾ। ਜੇ ਅਸੀਂ ਗੋਲੀ ਵੀ ਲੈਣ ਕੋਈ ਡਾਕਟਰ ਨੂੰ ਅਪੋਇੰਟਮੈਂਟ ਲੈਣੀ ਹੈ, ਦਸ ਦਸ ਦਿਨਾਂ ਦੀ ਮਿਲਦੀ ਹੈ, ਦਸ ਦਿਨਾਂ ਤਾਂ ਬੰਦੇ ਦੀ ਮੌਤ ਹੀ ਹੋ ਜੇ। ਸੋ ਜੇ ਕੈਨੇਡਾ ਵਾਂਗੂ ਜ਼ਿੰਦਗੀ ਚਾਹੁੰਦੇ ਹੋ ਨਾ, ਉੱਥੋਂ ਦੇ ਲੋਕ ਆਪ ਕੰਮ ਕਰਦੇ ਆ, ਆਪ ਕਰੋ, ਤੁਹਾਡੀ ਵੀ ਕੈਨੇਡਾ ਬਣ ਜਾਣੀ ਹੈ। ਸੋ ਮਿਹਨਤ ਰੰਗ ਲਿਆਉਂਦੀ ਹੈ, ਇਹ ਮੈਥੋਂ ਵੱਧ ਕੇ ਕੋਈ ਨਹੀਂ ਜਾਣ ਸਕਦਾ। ਸੋ ਆਪ ਸਭ ਨੂੰ ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਕੋਈ ਗਲਤੀ ਹੋਵੇ ਵੀਡੀਓ ਬਣਾਉਣ 'ਚ ਤਾਂ ਸੌਰੀ ਸੌਰੀ ਮੰਗਦੀ ਹਾਂ। ਅਤੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਆਪਣੇ ਪਰਿਵਾਰ 'ਚ ਖੁਸ਼ ਰਹੋ ਅਤੇ ਪਰਮਾਤਮਾ ਤੁਹਾਨੂੰ ਮੱਤ ਬਖਸ਼ੇ ਅਤੇ ਵਾਹਿਗੁਰੂ ਤੁਹਾਨੂੰ ਚੰਗੇ ਰਾਹਾਂ 'ਤੇ ਪਾਵੇ। ਸਤਿ ਸ੍ਰੀ ਅਕਾਲ ਜੀ।